Punian Farm Punjab channel ਤੇ ਸਵਾਗਤ ਹੈ ਦੋਸਤੋ। ਅੱਜ ਦੀ ਵੀਡੀਓ ਮੇਰੇ ਕਿਸਾਨ ਵੀਰਾਂ ਲਈ ਆ। ਆਪਣੇ ਕੋਲੇ ਇੱਕ, ਮੇਰੇ ਕੋਲੇ ਖੁਦ ਆਪਣੇ ਕੋਲੇ ਇੱਕ ਜਰਸੀ ਦੀ ਵੈੜ ਆ, ਕ੍ਰਾਸ ਜਰਸੀ ਆ। ਤੇ ਤੁਸੀਂ ਦੇਖ ਸਕਦੇ ਹਾਈਟ ਵਗੈਰਾ ਵੀ ਵਧੀਆ ਗਾ ਤੇ weight ਪੱਖੋਂ ਵੀ ਪੂਰੀ ਵਧੀਆ ਗਾ। ਤੇ ਜੇ ਦੰਦਾਂ ਦੀ ਗੱਲ ਕਰੀਏ, ਦੰਦੋਂ ਵੀ ਦੋਸਤੋ ਖੀਰੀ ਆ ਇਹ। ਕੰਨ ਵਗੈਰਾ ਦੇਖ ਸਕਦੇ ਹੋ ਤੁਸੀਂ ਤੇ ਫੇਸ ਦੀ ਕੁਆਲਿਟੀ ਦੇਖ ਲਓ, ਆਹ ਦੇਖ ਸਕਦੇ ਹੋ, ਇੱਕ ਨੰਬਰ ਫੇਸ ਦੀ ਕੁਆਲਿਟੀ ਆ। ਤੇ ਲੇਵੇ ਲੂਵੇ ਥਣ ਥੁਣ ਵੀ ਚਾਰੇ ਥਣ ਨੇ। ਥੋੜੀ ਜਿਹੀ ਹਜੇ ਆਪਣੇ ਜਿੱਥੋਂ ਆਈ ਸੀ ਨਾ, ਇਹ ਡਰਦੀ ਆ ਇਹ, ਇਸ ਕਰਕੇ ਥੋੜਾ ਜਿਹਾ ਓਪਰਾ ਕਰਦੀ ਆ। ਤੇ ਵਧੀਆ ਸੀਮਨ ਦੀ ਆ। ਉਹਨੇ ਦੱਸਣ ਮੁਤਾਬਕ ਜਿਹੜੀ ਇਹਦੀ ਮਾਂ ਦਾ ਦੁੱਧ ਸੀ ਉਹ ਵੀ ਵਧੀਆ ਰਿਕਾਰਡ ਦੀ ਸੀਗੀ। ਤੇ ਜੇ ਕਿਸੇ ਮੇਰੇ ਵੀਰ ਨੂੰ ਚਾਹੀਦੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਲਿਓ। ਆਪਣਾ ਨੰਬਰ ਅਠਾਨਵੇਂ ਸੱਤ ਚੁਹੱਤਰ ਚੌਂਤੀ ਅੱਠ ਸੌ, ਅਠਾਨਵੇਂ ਸੱਤ ਚੁਹੱਤਰ ਚੌਂਤੀ ਅੱਠ ਸੌ ਆਪਾਂ ਸਕਰੀਨ ਤੇ ਵੀ ਲਾਵਾਂਗੇ। ਜਰਸੀ ਵੈੜ ਤੇ ਤਕਰੀਬਨ ਸਵਾ ਕੁ ਸਾਲ ਦੀ ਹੋਊ, ਸਵਾ ਸਾਲ ਤੋਂ ਡੇਢ ਸਾਲ ਦੇ ਵਿੱਚ ਵਿੱਚ ਦੀ ਹੈ ਇਹ। ਤੇ ਦੰਦੋਂ ਖੀਰੀ ਆ, ਦੰਦੋਂ ਖੀਰੀ ਆ। ਤੁਸੀਂ ਫੇਸ ਕੁਆਲਿਟੀ ਦੇਖ ਲਓ, ਇੱਕ ਨੰਬਰ ਫੇਸ ਕੁਆਲਿਟੀ ਆ ਤੇ ਦੰਦੋਂ ਖੀਰੀ ਆ। ਤੇ ਪਿੰਡ ਜਲਾਲਦੀਵਾਲ ਨੇੜੇ ਰਾਏਕੋਟ ਆ। ਤੇ ਜੋ ਕਿਸੇ ਮੇਰੇ ਵੀਰ ਨੂੰ ਚਾਹੀਦੀ ਤਾਂ ਆਪਣੇ ਨਾਲ ਕੰਟੈਕਟ ਕਰ ਸਕਦੇ। ਮੁੱਲ ਵਗੈਰਾ ਆਪਾਂ ਫੋਨ ਤੇ ਹੀ ਕਰ ਲਾਂਗੇ ਤੇ ਵਾਜਬ ਰੇਟ ਤੇ ਆਪਾਂ ਪਹੁੰਚ ਵੀ ਕਰ ਦਾਂਗੇ ਜੇ ਨੇੜੇ ਹੋ। ਪਰ ਸ਼ੌਕੀਨ ਬੰਦਾ, ਸਾਂਭਣ ਵਾਲਾ ਬੰਦਾ ਆਪਣਾ ਬਾਰੇ ਕੰਟੈਕਟ ਕਰੇ, ਕਿਉਂਕਿ ਵੈੜ ਬਹੁਤ ਵਧੀਆ ਗਾ, ਤੁਸੀਂ ਸਾਂਭੀ ਵੀ ਆ। ਮੈਂ ਆ ਕੇ ਘੱਟੋ ਘੱਟ ਸੇਵਾ ਇਹਦੀ ਕੀਤੀ ਆ ਤੇ ਤਾਂ ਵਧੀਆ ਬਣ ਗਈ ਇਹ। ਤੇ ਗਾਹਾਂ ਵੀ ਤਕਰੀਬਨ ਬਾਈ ਦੀ ਚੱਲ ਵਧੀਆ ਸਾਂਭੀ ਵੀ ਸੀਗੀ। ਤੇ ਇਹਦੀ ਮਾਂ ਦਾ ਰਿਕਾਰਡ ਦੁੱਧ ਸੀਗਾ ਵੀਹ ਪੱਚੀ ਕਿਲੋ, ਪੱਚੀ ਕਿਲੋ ਦੇ ਵੀਰ ਕਹਿੰਦਾ ਵੀਹ ਦੇ ਤਕਰੀਬਨ ਬਾਈ ਦੇ ਕਿਲੋ ਸੀਗਾ, ਵੀਹ ਤੇ ਪੱਚੀ ਦੇ ਵਿੱਚ ਉਹਨਾਂ ਦੇ ਦੱਸਣ ਮੁਤਾਬਕ ਦੁੱਧ ਸੀਗਾ। ਤੇ ਕੁਆਲਿਟੀ ਬਸ। ਤੇ ਇੱਕ ਇਹਦੀ ਹੀਟ ਆਈ ਸੀਗੀ ਤੇ ਹੀਟ ਇੱਕ ਆਪਾਂ ਲੰਘਾਤੀ ਸੀਗੀ, ਕਿਉਂਕਿ ਹੁਣ ਦੂਜੀ ਹੀਟ ਇਹ ਕੱਢਣ ਵਾਲੀ ਹੈ ਤੇ ਦੂਜੀ ਹੀਟ ਆਪਾਂ ਏਆਈ ਕਰਾਵਾਂਗੇ। ਜੇ ਜੇ ਕਿਸੇ ਮੇਰੇ ਵੀਰ ਨੂੰ ਚਾਹੀਦੀ ਜਾ ਕੇ ਜਾਣ ਸਾਰ ਏਆਈ ਹੁੰਦੀ ਹੈ ਇਹਦੀ। ਤੇ ਡੀਵਾਰਮਿੰਗ ਵਗੈਰਾ ਸਾਰਾ ਕੁਝ ਕੀਤਾ ਹੋਇਆ। ਤੇ ਆਪਣੇ ਚੈਨਲ ਵੱਧ ਤੋਂ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ ਤੇ ਲਾਈਕ ਕਰ ਦਿਆ ਕਰੋ ਵੀਡੀਓ ਤੇ। ਆਪਾਂ ਵਧੀਆ ਵਧੀਆ ਜਾਨਵਰ ਆਪਾਂ ਲਿਆਉਂਦੇ ਰਹਾਂਗੇ ਤੇ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਆ, ਨੰਬਰ ਆਪਾਂ ਸਕਰੀਨ ਤੇ ਚਲਾਵਾਂਗੇ। ਧੰਨਵਾਦ ਦੋਸਤੋ।